ਮੈਂ ਪੰਜਾਬੀ ਭਰਾ ਬੋਲਾਂ ਕਿ ਇੰਡੀਅਨ ਕ੍ਰਿਕਟਰ ਬੋਲਾਂ, ਹੁਣ ਮੈਂ ਵੀ ਕਨਫਿਊਜ਼ ਹੈ।
ਨਹੀਂ, ਤੁਸੀਂ ਜੋ ਮਰਜ਼ੀ ਬੋਲੋ, ਕੋਈ ਚੱਕਰ ਨਹੀਂ ਹੈਗਾ
ਪਰ ਚਲੋ ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬੀ ਭਰਾ ਹਰਭਜਨ ਭੱਜੀ ਪੰਜਾਬੀ ਭਰਾ ਵੀ ਹੈ, ਚੰਗਾ ਕ੍ਰਿਕਟਰ ਵੀ ਹੈ, ਕੋਈ ਸ਼ੱਕ ਨਹੀਂ।
ਜੀ। ਹਾਂਜੀ ਹਾਂਜੀ।
ਪਰ ਉਹ ਕਿਤੇ ਨਾ ਕਿਤੇ ਨਾ ਕੋਈ ਕਦੇ ਕੋਈ ਇਹੋ ਜਿਹੀ ਬਿਆਨਬਾਜ਼ੀ ਕਰ ਬੈਠਦਾ, ਕੋਈ ਜਿਹਾ ਪੰਗਾ ਲੈ ਲੈਂਦਾ, ਫਿਰ ਉਹਨੂੰ ਮਾਫੀਆਂ ਮੰਗਣੀਆਂ ਪੈਂਦੀਆਂ ਨੇ। ਹੁਣ ਉਹ ਕਹਿੰਦੇ ਫਿਰ ਇੱਕ ਸ਼ਿਕਾਇਤ ਦਰਜ ਹੋਈ ਉਹਦੇ ਵਿਰੁੱਧ ਜਿਹਦੇ ਤੇ ਉਹ ਮਾਫੀਆਂ ਮੰਗ ਰਿਹਾ।
ਨਹੀਂ, Harbhajan Singh ਜਿਹੜਾ ਇਨਸਾਨ ਹੈ ਨਾ, ਬਹੁਤ ਵਧੀਆ ਕ੍ਰਿਕਟਰ ਆ, ਠੀਕ ਹੈ ਜੀ।
ਜੀ, ਬਿਲਕੁਲ, ਬੇਸ਼ੱਕ।
ਮੇਰੇ ਤੋਂ ਕੋਈ ਉਮਰ ਉਹਦੀ ਕੋਈ 2-3 ਸਾਲ ਛੋਟੀ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ ਸਾਡਾ, ਠੀਕ ਹੈ ਜੀ।
ਜੀ
ਤੇ ਮੇਰੇ ਖਿਆਲ ਦੇ ਨਾਲੋਂ, ਮੇਰੇ ਨਾਲੋਂ ਤਾਂ ਬਈ ਮੈਂ ਐਵੇਂ ਕਵਾਂ, ਜੇ ਮੈਂ ਆਪਣੇ ਆਪ ਨੂੰ ਤੁਲਨਾਤਮਕ ਤੌਰ ਤੇ ਕਿ ਯਾਰ ਮੇਰੇ ਕੀ ਜਿੱਡਾ ਹੀ ਆ, ਕੋਈ 2-4 ਸਾਲ ਦਾ ਫਰਕ ਹੋਏਗਾ, ਮੇਰੇ ਨਾਲ ਉਸ ਬੰਦੇ ਨੇ ਬਹੁਤ ਜ਼ਿਆਦਾ ਸੰਘਰਸ਼ ਕੀਤਾ ਹੋਏਗਾ, ਮਿਹਨਤ ਕੀਤੀ ਆ, ਪ੍ਰਾਪਤੀਆਂ ਕੀਤੀਆਂ।
ਜੀ। ਹੂੰ ਹੂੰ ਹੂੰ। ਜੀ,
ਮੈਂ ਕੋਈ ਤੁਲਨਾ ਹੀ ਨਹੀਂ ਕਰ ਸਕਦਾ, ਤੁਲਨਾ ਹੀ ਨਹੀਂ ਕਰ ਸਕਦਾ।
ਬਿਲਕੁਲ। ਜੀ
ਪਰ ਮੈਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਦੀ ਸਮਝ ਹੈ ਕਿ ਯਾਰ ਮੈਂ ਜੇ ਕੋਈ ਸ਼ਬਦ ਐਸਾ ਬੋਲ ਦੇਵਾਂ ਜੋ ਕਿਸੇ ਜ਼ਾਤ ਨੂੰ ਜਾਂ ਕਿਸੇ ਵਰਗ ਨੂੰ ਜਾ ਕੇ ਹਰਟ ਕਰਦਾ ਹੈ ਨਾ, ਤਾਂ ਮੈਂ ਸਮਝਦਾ ਕਿ ਹਾਂਜੀ, ਬਤੌਰ ਪ੍ਰੋਫੈਸ਼ਨਲ ਉਹ ਸਾਡੇ ਵਾਸਤੇ ਠੀਕ ਨਹੀਂ।
ਜੀ। ਹੂੰ। ਸੋਚਦੇ ਹਾਂ ਆਪਾਂ ਬਹੁਤ। ਹੂੰ। ਜੀ
ਜਿਹੜਾ ਬੰਦਾ ਇੰਡੀਆ ਦੀ ਕ੍ਰਿਕਟ ਟੀਮ ਦਾ ਧੁਰਾ ਰਿਹਾ ਹੋਵੇ, ਜਿਹੜਾ ਬੰਦਾ ਵਰਲਡ ਕੱਪ ਜੇਤੂ ਟੀਮ ਦਾ 2 ਵਾਰ ਮੈਂਬਰ ਰਿਹਾ ਹੋਵੇ, ਜਿਸ ਬੰਦੇ ਨੇ ਇੰਡੀਅਨ ਟੈਸਟ ਕ੍ਰਿਕਟ ਦੀ ਇਤਿਹਾਸ ਦੀ ਪਹਿਲੀ ਹੈਟ੍ਰਿਕ ਲਈ ਹੋਵੇ, ਜਿਸ ਨੇ ਮੰਕੀ ਗੇਟ ਵਰਗਾ, ਜਿਸ ਨੇ ਸ਼੍ਰੀ ਸੰਤ ਨੂੰ ਥੱਪੜ ਮਾਰਨ ਵਰਗਾ ਪਹਿਲਾਂ ਹੀ ਇਸ ਤਰ੍ਹਾਂ ਦਾ ਕਹਿ ਲਓ ਕਿ ਬਹੁਤ ਕਸੂਤਾ ਪੰਗਾ ਝੱਲਿਆ ਹੋਵੇ, ਉਹ ਮੈਂਬਰ ਪਾਰਲੀਮੈਂਟ ਬਣ ਕੇ ਤੇ ਉਹ ਜਿਵੇਂ ਨੌਟੀ ਐਟ 40 ਵਾਲਾ ਉਹਨੂੰ ਰਵੱਈਆ, ਕਿਉਂਕਿ 40 ਸਾਲ ਤੋਂ ਉੱਤੇ ਹੈ।
ਜੀ ਜੀ ਜੀ। ਹੂੰ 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 ਹੂੰ।
ਮੈਂ ਜਿੰਨਾ ਕੁ ਜਾਣਦਾ Harbhajan Singh ਨੂੰ, ਮੈਂ ਇਹਨੂੰ 97 ਚ ਖੇਡਦਿਆਂ ਵੇਖਿਆ ਸੀ ਸ਼ਾਇਦ ਪਹਿਲੀ ਵਾਰੀ।
ਜੀ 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 ਜੀ। ਹੂੰ
ਤਾਂ ਤੁਸੀਂ ਲਾ ਲਓ ਕਿ 27 ਸਾਲ ਤੇ ਵੇਂਦਿਆਂ ਨੂੰ ਹੋ ਗਿਆ ਕਿ Harbhajan Singh ਜਦੋਂ ਆਇਆ ਸੀ, ਛੋਟੀ ਜਿਹੀ ਉਮਰ 'ਚ ਆਇਆ ਸੀਗਾ, 98 97 'ਚ।
ਹੂੰ ਹੂੰ। ਬਿਲਕੁਲ ਬਿਲਕੁਲ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਯਾਰ ਵੀ ਹੁਣ ਮੈਂਬਰ ਪਾਰਲੀਮੈਂਟ ਬਣ ਕੇ ਵੀ ਕਦੇ ਤੂੰ ਕਹਿ ਦਿੰਨਾ ਕਿ ਤੁਹਾਡੇ ਮੂੰਹ 'ਚ ਟੱਟੀ ਰਹਿੰਦੀ ਹੈ, ਕਮੈਂਟ ਕਰਦਾ, ਕਿੱਡਾ ਗਲਤ ਸ਼ਬਦ ਹੈ, ਕਿੱਡਾ ਗਲਤ ਸ਼ਬਦ ਹੈ।
ਹੂੰ। ਜੀ, ਬਿਲਕੁਲ।
ਤੁਸੀਂ ਆਪਣੇ ਕਿਸੇ ਆਲੋਚਕ ਨੂੰ ਇਸ ਤਰ੍ਹਾਂ ਕਹਿ ਦਿੰਨਾ, ਯਾਨੀ ਮੰਨ ਕੇ ਕਿਸੇ ਗੱਲ ਤੋਂ ਇਹਨੇ ਸਿੱਖਿਆ ਨਹੀਂ ਹੈ ਮੈਂਬਰ ਪਾਰਲੀਮੈਂਟ।
ਹੂੰ
ਅੱਛਾ, ਤੁਸੀਂ ਯਾਰ ਉੱਥੇ ਆਪਦੇ ਖਿੱਤੇ ਨੂੰ ਰਿਪਰੈਜ਼ੈਂਟ ਕਰਦੇ ਹੋ, ਆਪਦੇ ਦੇਸ਼ ਨੂੰ ਰਿਪਰੈਜ਼ੈਂਟ ਕਰਦੇ ਹੋ ਜਾਂ ਆਪਣੀ ਸੰਸਦ ਨੂੰ ਰਿਪਰੈਜ਼ੈਂਟ ਕਰਦੇ ਹੋ, ਤੇ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਏ ਹੋ ਯਾਰ?
ਹੂੰ। ਬਿਲਕੁਲ।
ਸਾਨੂੰ ਤਾਂ ਊਂ ਸ਼ਰਮ ਆਉਂਦੀ ਹੈ ਕਿ ਯਾਰ ਤੁਸੀਂ ਆਈਡੀਅਲ ਲੋਕ ਹੋ, ਕਿੰਨੇ ਬੱਚਿਆਂ ਦੇ ਤੁਸੀਂ ਆਈਡੀਅਲ ਹੋ, ਠੀਕ ਹੈ ਨਾ ਜੀ।
ਹੂੰ। ਇੰਟਰਨੈਸ਼ਨਲ ਸੈਲੀਬ੍ਰਿਟੀ ਹੈ, ਬਿਲਕੁਲ। ਗੱਲ ਬਹੁਤ ਦੂਰ ਦੂਰ ਤੱਕ ਜਾਂਦੀ ਉਹਨਾਂ ਦੀ ਕਈ।
ਮੈਂ ਤਾਂ ਤੁਹਾਨੂੰ ਇਹਦੇ ਕੀ ਦੱਸਾਂ ਕਿਸੇ, ਫਿਰ ਇਹਨਾਂ ਦੇ ਨਾ ਸਮਰਥਕ ਕਈ ਵਾਰ ਖਿੱਚ ਕੱਢਦੇ ਆ ਰਾਤ ਨੂੰ ਉਹ ਲਾ ਕੇ ਫੋਨ। ਗੱਲ ਇਹ ਆ ਕਿ ਦੇਖੋ, ਬਈ ਇਹ ਜਿਹੜਾ Harbhajan Singh ਆ, Harbhajan Singh ਜਦੋਂ ਆਇਆ, ਪਹਿਲਾ ਹੀ ਸਿਆਪਾ ਇਹਨੇ ਰਿੱਕੀ ਪੌਂਟਿੰਗ ਨਾਲ ਪਾ ਲਿਆ।
ਜੀ।
ਉਹ ਸਟੰਪ ਹੋ ਗਿਆ ਕਿਤੇ ਆ।
ਹੂੰ।
ਇੱਕ ਵੀ ਕਰੈਕਟ ਕਰ ਰਿਹਾ 98 ਚ, ਹਾਂ ਮੈਂ ਉਹੀ ਕਹਿ ਰਿਹਾ, 97 98 ਦੀ ਗੱਲ ਆ।
ਜੀ ਜੀ ਜੀ। ਹੂੰ ਹੂੰ ਹੂੰ।
ਹੁਣ ਇੰਨਾ ਤੇ ਮੈਂ ਵੀ ਸੁਪਰ ਕੰਪਿਊਟਰ ਨਹੀਂ ਹੈਗਾ ਕਿ ਇਕੱਲਾ ਇਕੱਲਾ ਦਿਨ ਦੱਸ ਸਕਾਂ, ਪਰ ਇੱਕ ਅੰਦਾਜ਼ਾ ਹੁੰਦਾ ਹੈ ਜੀ।
ਹੂੰ। ਚਲੋ। ਜੀ।
ਅੱਛਾ, ਤੇ ਉਹ ਪਹਿਲਾ ਸਿਆਪਾ ਪੈ ਗਿਆ ਤੇ ਕਾਫੀ ਰਿੱਕੀ ਪੌਂਟਿੰਗ ਵੀ ਉਹਨਾਂ ਦਿਨਾਂ 'ਚ ਕਾਫੀ ਗੁੱਸੇਖੋਰ ਸੀ।
ਜੀ। ਜੀ।
ਇਹਨਾਂ ਦਾ ਝਗੜਾ ਚੱਲ ਪਿਆ, ਇਹ ਮਤਲਬ ਕਿ ਉਹਦੇ ਅੱਗੇ ਹੋ ਗਿਆ ਜਦੋਂ ਉਹ ਜਾਣ ਲੱਗਾ ਸੀ, ਤੇ ਉੱਥੇ ਫਿਰ ਇਹਦੇ ਤੇ ਜੁਰਮਾਨਾ ਹੋਇਆ ਸੀ ਮੈਚ ਫੀਸ ਦਾ।
ਜੀ।
ਉਦੋਂ ਤੱਕ ICC referee ਤੇ ਸਿਸਟਮ ਜਿਹੜਾ ਆ ਚੁੱਕਾ ਸੀਗਾ। ਉਸ ਤੋਂ ਬਾਅਦ ਇੱਕ ਮੈਚ ਸੀਗਾ, 2002 ਦੀ ਗੱਲ ਹੈ ਸ਼ਾਇਦ, ਗੁਹਾਟੀ ਦੇ ਵਿੱਚ ਕਿਸੇ ਆਪਣੇ ਪੰਜਾਬ ਪੁਲਿਸ ਵਾਲੇ ਦੀ ਡਿਊਟੀ ਸੀਗੀ ਤੇ ਉਹਨੇ ਕਿਸੇ ਕੈਮਰਾਮੈਨ ਨੂੰ ਅੰਦਰ ਆਉਣ ਤੋਂ ਰੋਕ ਦਿੱਤਾ ਜਿੱਥੇ ਪਲੇਅਰ ਸੀਗੇ।
ਜੀ। ਹੂੰ।
ਤੇ ਕਥਿਤ ਤੌਰ ਤੇ ਇਹ ਉਸ ਟਾਈਮ ਰਿਪੋਰਟ ਹੋਇਆ ਕਿ ਇਹ ਹੱਥੋਂ ਪਾਈ ਹੋ ਗਿਆ।
ਜੀ।
ਤੇ ਦੱਸਦੇ ਆ ਕਿ ਜਿਹੜਾ ਬੋਲਿੰਗ ਹੈਂਡ ਹੁੰਦਾ ਹੈ ਕਿਸੇ ਵੀ ਬੋਲਰ ਦਾ, ਉਹ ਜ਼ਖਮੀ ਕਰਵਾ ਬੈਠਾ।
ਹੂੰ।
ਸੌਰਵ ਗੰਗੂਲੀ ਬੜਾ ਅੜਬ ਕਪਤਾਨ ਸੀ, ਉਹਨੇ ਆਖਿਆ ਮੈਂ ਇਹਨੂੰ ਖਿਡਾਉਣਾ ਨਹੀਂ ਹੁਣ ਮੈਚ ਦੇ ਵਿੱਚ।
ਹੂੰ। ਜੀ।
ਉੱਥੇ ਫਿਰ ਕਾਫੀ ਰੌਲਾ ਪਿਆ ਉਹਨਾਂ ਦਿਨਾਂ ਦੇ ਵਿੱਚ। ਦੱਸਦੇ ਆ ਕਿ ਮਨਾਇਆ ਗਿਆ ਉਹਨੂੰ ਦਾਦਾ ਨੂੰ ਕਿ ਨਹੀਂ ਨਹੀਂ ਯਾਰ ਛੱਡੋ, ਚਲੋ ਕੋਈ ਗੱਲ ਨਹੀਂ, ਨਵਾਂ ਬੰਦਾ ਯਾਰ, ਜੋਸ਼ੀਲਾ ਬੰਦਾ ਹੈ।
ਜੀ। ਹੂੰ।
ਤਾਂ ਮਤਲਬ ਕਿ ਇਸ ਤਰ੍ਹਾਂ ਦਾ ਕੰਮ।
ਜੀ।
ਤੇ ਦੇਖੋ ਆ ਪਿੱਛੇ ਜੇ ਕੀ ਕਿਹਾ ਸੀਗਾ ਨੇ, ਜਦੋਂ ਪਤਾ ਨਹੀਂ IPL ਚੱਲ ਰਿਹਾ ਸੀ ਕਿ ਕੋਈ ਮੈਚ ਚੱਲ ਰਿਹਾ ਸੀ, ਉੱਥੇ ਨਾ ਅਨੁਸ਼ਕਾ ਤੇ ਆਥਿਆ ਸ਼ੈਟੀ ਆ ਜਿਹੜੀ ਸੁਨੀਲ ਸ਼ੈਟੀ ਦੀ ਕੁੜੀ ਜਿਹੜੀ ਵਿਆਹੀ ਆ KL Rahul ਨੂੰ, ਉਹ ਜਦੋਂ ਦੋਨੇ ਸਕਰੀਨ ਤੇ ਆਈਆਂ ਤੇ ਉਹਨਾਂ ਬਾਰੇ ਟਿੱਪਣੀ ਕਰ ਦਿੱਤੀ, ਬਹੁਤ ਟਰੋਲ ਹੋਇਆ ਉਦੋਂ।
ਜੀ। ਜੀ। ਹੂੰ ਹੂੰ। ਜੀ। ਹੂੰ।
ਮਤਲਬ ਕਿ ਹਰੇਕ ਗੱਲ ਤੇ ਪੰਗਾ, ਹਰੇਕ ਗੱਲ ਤੇ ਪੰਗਾ ਯਾਰ, ਪੰਗਾ is not ਚੰਗਾ ਭੱਜੀ ਯਾਰ ਭਰਾ ਕੇ। ਹੁਣ ਇਹਨਾਂ ਨੇ ਜਿਸ ਤਰ੍ਹਾਂ ਦਾ ਉਹ ਵੀਡੀਓ ਬਣਾਇਆ, ਦੇਖੋ ਗਲਤ ਆ, ਗਲਤ ਆ, ਕਿਉਂਕਿ ਤੁਹਾਨੂੰ ਤੇ ਤੁਸੀਂ ਤੇ ਮੈਂਬਰ ਪਾਰਲੀਮੈਂਟ ਹੋ, ਤੁਹਾਨੂੰ ਤੇ ਉਹਨਾਂ ਦੇ ਜਿਹੜੇ ਹੱਕ ਹਕੂਕ ਹੈ ਉਹਨਾਂ ਦੀ ਗੱਲ ਕਰਨੀ ਚਾਹੀਦੀ ਹੈ।
ਹੂੰ। ਜੀ। ਬਿਲਕੁਲ। ਹੂੰ। ਗੱਲ ਕਰਨੀ ਚਾਹੀਦੀ।
ਤੁਸੀਂ ਉੱਥੇ ਸਾਂਗਾਂ ਲਾ ਰਹੇ ਹੋ। ਅੱਛਾ, ਆਖੇ ਜੀ ਅਸੀਂ ਤੇ ਦਿਖਾ ਰਹੇ ਸੀ ਸਾਡੀ ਬਾਡੀ ਬੜੀ ਥੱਕ ਗਈ ਹੈ, ਤੇ ਤੁਹਾਨੂੰ ਉੱਥੇ ਤਲਵਾਰ ਦੀ ਨੋਕ ਤੇ ਕੋਈ ਲੈ ਕੇ ਗਿਆ? ਜਿਹੜੇ ਡਾਲਰ ਲੈ ਕੇ ਆਉਣੇ ਜੇ ਕਿ ਉਹ ਤੁਸੀਂ ਉਹ ਹਰੀਕੇ ਪੱਤਨ ਤੋਂ ਰੋੜਦੇ ਨੇ ਕਿ ਜਾਓ ਉਹ ਬਈ ਆ ਜਿਹੜੇ ਮਲੂਕ ਸਿੰਘ ਹੋਰੀ ਇਹਨਾਂ ਦੇ ਪਿੰਡ ਤੱਕ ਪਹੁੰਚ ਜਾਣ, ਲੋਹਗੜ੍ਹ ਵਾਲੇ ਹੈੱਡ ਤੱਕ ਵੀ ਲੋਕ ਚੱਕੀ ਜਾਣ ਪਾਣੀ ਰਾਹੀਂ।
ਹੂੰ, ਜ਼ਰੂਰੀ ਹੈ ਰੀਲਾਂ ਬਣਾਉਣੀਆਂ। ਜੀ। ਹੂੰ ਹੂੰ। ਜੀ।
ਯਾਰ ਉਹ ਤੁਸੀਂ ਕਮਾਈ ਕਰਦੇ ਹੋ, ਤੁਸੀਂ ਕਮਾਈ ਕਰਦੇ ਹੋ।
ਜੀ ਜੀ ਜੀ। ਬਿਲਕੁਲ, ਬੇਸ਼ੱਕ।
ਅੱਛਾ, ਤੇ Yuvraj Singh ਇਹੋ ਜਿਹੀਆਂ ਹਰਕਤਾਂ ਲਈ, Yuvraj Singh ਲਈ ਪਿੱਛੇ ਜੇ ਗੌਤਮ ਗੰਭੀਰ ਨੇ, ਗੌਤਮ ਗੰਭੀਰ ਨੂੰ ਜਿਵੇਂ ਮਰਜ਼ੀ ਲੈ ਲਓ ਤੁਸੀਂ ਵੀ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਫਲਾਂ ਢਮਕਾ ਰਾਸ਼ਟਰਵਾਦੀ, ਉਹ ਵੱਖਰੀ ਗੱਲ ਹੈ। ਉਹ ਬੰਦਾ ਗੱਲ ਬੜੀ ਠੋਕ ਕੇ ਕਰਦਾ।
ਹੂੰ। ਜੀ।
ਉਹ ਕਹਿੰਦਾ ਮੇਰੀ ਨਜ਼ਰ 'ਚ ਭਾਰਤ ਰਤਨ ਇਸ ਬੰਦੇ ਨੂੰ ਮਿਲਣਾ ਚਾਹੀਦਾ ਜਿਸ ਨੇ 2 ਵਰਲਡ ਕੱਪ ਜਿਤਾਏ ਨੇ।
ਹੂੰ।
ਹੁਣ ਜਿਸ ਬੰਦੇ ਲਈ ਭਾਰਤ ਰਤਨ ਦੀ ਮੰਗ ਹੋ ਰਹੀ ਹੈ, ਉਹਦੀਆਂ ਹਰਕਤਾਂ ਵੀ ਇਹੋ ਜਿਹੀਆਂ ਆ।
ਹੂੰ। ਬਿਲਕੁਲ।
ਤੁਹਾਨੂੰ ਯਾਦ ਹੋਣਾ, ਇੰਸਟਾ ਤੇ ਲਾਈਵ ਹੋ ਰਹੇ ਸੀਗੇ, ਉਦੋਂ ਇੱਕ ਜਾਤੀਗਤ ਟਿੱਪਣੀ ਕਰ ਦਿੱਤੀ, FIR ਹੋ ਗਈ, ਇਹਦੀ ਗ੍ਰਿਫਤਾਰੀ ਹੋਈ, ਇਹਨੂੰ ਜ਼ਮਾਨਤ ਮਿਲੀ, ਫੇਰ ਨਹੀਂ ਅਕਲ ਆਈ।
ਜੀ। ਹੂੰ। ਜੀ।
ਫਿਰ ਇਹਦੀ ਭਰਜਾਈ ਨੇ ਇਹਦੇ ਤੇ ਦੋਸ਼ ਲਾਏ, ਚਲੋ ਉਹ ਪਰਿਵਾਰਕ ਮਸਲਾ ਹੈ, ਮੈਂ ਉਧਰ ਨਹੀਂ ਜਾਂਦਾ।
ਹੂੰ। ਜੀ ਜੀ ਜੀ।
ਤਾਂ ਯਾਨੀ Yuvraj Singh ਨੇ ਵੀ ਕਈ ਵਾਰ ਸਿਆਪੇ ਛੇੜੇ ਆ।
ਹੂੰ।
ਇੱਕ ਵਾਰੀ ਉੱਠ ਕੇ ਕਰੋਨਾ 'ਚ ਸ਼ਾਹਿਦ ਅਫਰੀਦੀ, ਵੈਸੇ ਉਹ ਮੈਂ ਉਸ ਚੀਜ਼ ਨਾਲ ਵੀ ਚਲੋ ਇੰਨਾ ਨਹੀਂ ਹੈ ਕਿ ਠੀਕ ਹੈ, ਔਰ ਕਿੱਡੀ ਕੁ ਗੱਲ ਹੈ, ਸ਼ਾਹਿਦ ਅਫਰੀਦੀ ਦੇ NGO ਦੀ ਇਹਨੇ ਕੀਤੀ ਸੀਗੀ, ਫੇਵਰ ਕੀਤੀ ਸੀਗੀ। ਤਾਂ ਕਹਿਣ ਦਾ ਮਤਲਬ ਇਹੋ ਆ ਕਿ ਬਾਈ ਤੂੰ ਥੋੜਾ ਜਿਹਾ ਇਹਨਾਂ ਚੀਜ਼ਾਂ ਤੋਂ ਸਬਕ ਲੈ। ਪਰਲ ਘੁਟਾਲੇ 'ਚ ਵੀ ਇੱਕ ਭੱਜੀ ਦਾ ਤੇ ਇਹਦਾ ਜ਼ਿਕਰ ਆ ਗਿਆ, ਉਦੋਂ ਕੰਟਰੋਵਰਸੀ ਹੋਈ, ਚਲੋ ਤੁਸੀਂ ਸਫਾਈ ਦਿੱਤੀ।
ਆਇਆ ਸੀ ਬਿਲਕੁਲ।
ਫਿਰ ਜਦੋਂ 2015 ਵਾਲੇ ਵਰਲਡ ਕੱਪ 'ਚ ਚੁਣਿਆ ਨਾ ਗਿਆ, ਇਹਦਾ ਪਿਤਾ ਵੀ ਤੁਹਾਨੂੰ ਪਤਾ ਹੀ ਆ, ਯੋਗਰਾਜ ਸਿੰਘ, ਉਹ ਟੱਕਰ ਪਿਆ ਧੋਨੀ ਨੂੰ, ਉਹ ਤੇਰੇ ਮੈਂ ਮਾਰਾਂ ਲਫੜੇ, ਤੇਰੇ ਮੈਂ ਕਿੱਦਾਂ ਕਰਾਂ, ਜਿੱਦਾਂ ਬੋਲਦੇ ਹੁੰਦੇ ਆ, ਤਾਂ ਉਹਦੇ ਵਾਸਤੇ ਵੀ ਮਾਫੀ ਮੰਗਣੀ ਪਈ Yuvraj Singh ਨੂੰ।
ਹੂੰ। ਜੀ ਜੀ ਜੀ। ਹੂੰ ਹੂੰ ਹੂੰ। ਹੂੰ। ਜੀ ਜੀ ਜੀ। ਹੂੰ।
ਤਾਂ ਮਤਲਬ ਕਿ ਜਦੋਂ ਤੁਸੀਂ ਇਸ ਉਮਰ 'ਚ ਆ ਗਏ ਹੋ ਯਾਰ, ਮੈਚਿਓਰ ਉਮਰ 'ਚ ਆ ਗਏ ਹੋ, ਜਦੋਂ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਲੰਘੇ ਹੋ, ਇਹੋ ਜਿਹੇ ਤੁਹਾਡੇ ਕੋਲ ਕੌੜੇ ਫਿੱਕੇ ਤਜਰਬੇ ਹੈਗੇ ਨੇ, ਤੇ ਫਿਰ ਕਾਹਨੂੰ ਯਾਰ ਤੁਸੀਂ ਇੱਕ ਮੌਕੇ ਤੇ ਸੁਧਾਰ ਕਰੋ ਕਿ ਅੱਛਾ ਆਖੇ ਬਾਡੀ ਸਾਡੀ ਯਾਰ 15, ਮੈਂ ਤਾਂ ਇਸ ਗੱਲ ਤੋਂ ਹੈਰਾਨ ਹਾਂ ਕਿ ਮਤਲਬ ਮੈਂ ਵੀ ਇਸ ਉਮਰ 'ਚ ਗਰਾਊਂਡ ਜਾਂਦਾ, ਮੈਨੂੰ ਨਹੀਂ ਪਤਾ ਵੀ ਹੁਮਸ ਦੇ ਵਿੱਚ ਮੈਂ ਉੱਥੇ ਘੰਟਾ ਡੇਢ ਘੰਟਾ 20 ਸਾਲ ਦੇ ਜਵਾਕ ਨਾਲ ਖੇਡੂੰਗਾ ਤੇ ਮੇਰਾ ਹਾਲ ਕੀ ਹੋਣਾ, ਪਰ ਮੈਂ ਜਾਣਦਾ, ਮੈਂ ਆਪਦੀ ਲੋੜ ਹੈ ਮੇਰੀ, ਫਿਜ਼ੀਕਲੀ ਮੇਰੀ ਲੋੜ ਹੈ, ਫਿਟਨੈਸ ਮੇਰੀ ਲੋੜ ਹੈ, ਮੈਂ ਜਾਂਦਾ ਉਹਨਾਂ ਨਾਲ ਖੇਡਦਾ, ਉਹ ਮੈਨੂੰ ਕੁੱਟਦੇ ਵੀ ਚੰਗਾ ਜਚਾ ਕੇ, ਫਿਰ ਬਾਲਾਂ ਵੀ ਮਾਰਦੇ ਆ, ਤੇ ਰਾਮ ਉਹ ਮੇਰੀ ਲੋੜ ਹੈ।
ਜੀ। ਹੂੰ। ਜੀ ਜੀ ਜੀ। ਹੂੰ ਹੂੰ। ਬਿਲਕੁਲ। ਬਿਲਕੁਲ। ਜੀ ਜੀ ਜੀ। ਜੀ ਜੀ।
ਤੁਸੀਂ ਆਪਦੀ ਲੋੜ ਨੂੰ ਜਾਂਦੇ ਕਿ ਸਾਡੀ ਬਾਡੀ 15 ਦਿਨ ਖੇਡ ਖੇਡ ਕੇ, ਕਮਾਲ ਦੀਆਂ ਗੱਲਾਂ ਨੇ ਯਾਰ।
ਇਹ ਥੱਕਿਆਂ ਦਾ ਰੈਸਟ ਕਰ ਲਓ ਭਾਈ।
ਹਾਂ, ਰੈਸਟ ਵੀ ਕਰੋ, ਥੋੜੀ ਸ਼ਰਮ ਵੀ ਕਰੋ ਕਿ ਤੁਸੀਂ ਉਹ ਬੰਦੇ ਹੋ ਜਿਨ੍ਹਾਂ ਨੂੰ ਬੱਚੇ ਫੋਲੋ ਕਰਦੇ ਨੇ ਯਾਰ।
ਹੈ। ਹੂੰ, ਸ਼ਰਮ ਵੀ ਕਰੋ ਨਾਲ। ਜੀ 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 ਜੀ।
ਜੀ
ਨਾਜ਼ਰ ਅਮਲੀ ਜੀ, ਸ਼ਾਇਦ ਤੁਹਾਨੂੰ ਜਵਾਬ ਮਿਲ ਗਿਆ ਹੋਣਾ ਕੀ ਕਿਹਾ, ਕੀ ਭੱਜੀ ਹੋਰਾਂ ਨੇ ਕੀਤਾ ਹੈਗਾ।
ਹਾਂਜੀ, ਇਹਨਾਂ ਨੇ ਉਹ ਮਤਲਬ ਕਿ ਵੀਡੀਓ ਦੇ ਵਿੱਚ ਲੰਗੜਾ ਲੰਗੜਾ ਕੇ ਤੁਰ ਕੇ ਜਿਹੜਾ ਸਾਡਾ ਅੰਗਹੀਣ ਭਾਈਚਾਰਾ ਯਾਰ, ਮਤਲਬ ਕਿ ਉਹਨਾਂ ਦੀ ਸਾਂਗ ਲਾਈ ਆ।
ਜੀ। ਹੂੰ।
ਮੈਂ ਪੰਜਾਬੀ ਦਾ ਸ਼ਬਦ ਇਸਤੇਮਾਲ ਕੀਤਾ ਸਾਂਗ, ਹੁਣ ਅੰਗਰੇਜ਼ੀ ਅੰਗਰੂਜ਼ੀ ਚ ਪਤਾ ਨਹੀਂ ਇਹਨੂੰ ਕੀ ਕਹਿਣਗੇ। ਤਾਂ ਉਹ ਜਦੋਂ ਆਪਾਂ ਕਿਸੇ ਦੀ ਏਦਾਂ ਸਾਂਗ ਲਾਉਂਦੇ ਆ ਤਾਂ ਉਹ ਜਿਹੜਾ ਤੁਹਾਨੂੰ ਪਤਾ ਕਿ ਸਾਡੇ ਇੱਥੇ ਅੰਗਹੀਣ ਭਾਈਚਾਰੇ ਦੀ ਗਿਣਤੀ ਲਗਭਗ 10 ਕਰੋੜ ਹੈ, ਕਈ ਮੁਲਕਾਂ ਦੀ ਉਨੀ ਵਸੋਂ ਨਹੀਂ ਹੈ।
ਜੀ, ਜੋ ਸਿੱਧਾ ਕਹੀਏ ਮਖੌਲ ਉਡਾਉਣ ਦੀ ਕੋਸ਼ਿਸ਼ ਕੀਤੀ ਹੈ, ਮਜ਼ਾਕ ਕਰਨ ਦੀ। ਜੀ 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 ਜੀ।
ਜੇ ਅਸੀਂ ਉਹਨਾਂ ਨੂੰ ਮਤਲਬ ਕਿ ਬਈ ਮੋਟੀਵੇਟ ਨਹੀਂ ਕਰ ਸਕਦੇ, ਜਾਂ ਅਸੀਂ ਉਹਨਾਂ ਦਾ ਹੌਸਲਾ ਨਹੀਂ ਬਣ ਸਕਦੇ, ਜਾਂ ਅਸੀਂ ਮਤਲਬ ਕਿ ਉਹਨਾਂ ਲਈ ਕੁਝ ਨਹੀਂ ਕਰ ਸਕਦੇ, ਤਾਂ ਘੱਟੋ ਘੱਟ ਉਹਨਾਂ ਨੂੰ ਪੀੜ ਤਾਂ ਨਾ ਦਿਓ ਨਾ ਕਿ ਤੁਸੀਂ ਉਹਨਾਂ ਦੀਆਂ ਸਾਂਗਾਂ ਉੱਠ ਕੇ ਲਾਹ ਰਹੇ ਹੋ ਸਪੈਸ਼ਲ ਲੋਕਾਂ ਦੀਆਂ।
ਹੂੰ। ਜੀ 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 ਜੀ। ਅਭੀ ਬਰਾੜ ਕਹਿੰਦੇ ਕਿ ਸਚਿਨ ਤੇਂਦੁਲਕਰ ਤੇ ਰਾਹੁਲ ਦਰਾਵਿੜ ਤੋਂ ਸਿੱਖਣਾ ਚਾਹੀਦਾ ਹੈ।
ਜੀ। ਨਹੀਂ, ਦੇਖੋ, ਰਾਹੁਲ ਦਰਾਵੜ ਵਰਗਾ ਬੰਦਾ, ਮੈਂ ਅੱਗੇ ਕਿਹਾ ਕਿ ਰਾਹੁਲ ਦਰਾਵੜ ਵਰਗਾ ਨਾ ਕੋਈ ਬੈਟਸਮੈਨ ਬਣ ਸਕਦਾ, ਨਾ ਕੋਈ ਰਾਹੁਲ ਦਰਾਵੜ ਵਰਗਾ ਇਨਸਾਨ ਬਣ ਸਕਦਾ।
ਜੀ। ਹੂੰ।
ਮੈਂ ਅੱਗੇ ਇੱਕ ਦਿਨ ਪੋਸਟ ਪਾਇਆ ਸੀਗਾ, ਜਿਸ ਦਿਨ ਇਹਨੇ ਆਪਣਾ, ਰਾਹੁਲ ਦਰਾਵੜ ਨੇ ਆਪਦਾ ਇਨਾਮ ਸੀਗਾ ਜਿਹੜਾ ਉਹਦਾ ਬੋਨਸ, ਉਹ ਆਪਦੇ ਸਹਿਯੋਗੀਆਂ ਨੂੰ ਵੰਡਾ ਦਿੱਤਾ ਸੀਗਾ ਕਿ ਮੈਨੂੰ ਕੋਈ ਜ਼ਰੂਰਤ ਨਹੀਂ, ਤੁਸੀਂ ਵੰਡ ਦਿਓ।
ਜੀ।
ਤਾਂ ਰਾਹੁਲ ਦਰਾਵੜ ਬਣਨਾ ਬਹੁਤ ਔਖਾ ਹੈ ਜੀ। ਇਨਸਾਨ ਰਾਹੁਲ ਦਰਾਵੜ, ਬੈਟਸਮੈਨ ਹੋ ਸਕਦਾ ਉਸ ਤੋਂ ਚੰਗਾ ਵੀ ਆ ਜਾਵੇ, ਕੁਆਲਿਟੀ ਉਹ ਵਧੀਆ, ਹਾਂਜੀ ਹਾਂਜੀ, ਪਰ ਇਨਸਾਨ ਬਣਨਾ ਬਹੁਤ ਔਖਾ ਹੈ ਜੀ।
ਜੀ ਜੀ। ਜੀ ਜੀ ਜੀ। ਇਹ ਇੱਕ ਵੱਖਰੀ ਗੱਲ ਹੋ ਸਕਦੀ ਹੈ, ਕਿਸੇ ਦੀ ਕੁਆਲਿਟੀ, ਕਿਸੇ ਦੀ ਕਲਾ ਵੱਧ ਘੱਟ ਹੋ ਸਕਦੀ ਹੈ।
ਸਚਿਨ ਤੇਂਦੁਲਕਰ ਉਹ ਵੀ ਇਸ ਤਰ੍ਹਾਂ ਦਾ ਹੀ ਬੰਦਾ ਰਿਹਾ।
ਜੀ।
ਹਾਲਾਂਕਿ ਸਚਿਨ ਤੇਂਦੁਲਕਰ ਇੱਕ ਦੋ ਮੌਕਿਆਂ ਤੇ ਮਸ਼ਹੂਰੀਆਂ ਕਰਕੇ ਜਾਂ ਇੱਕ ਵਾਰੀ ਫਰਾਰੀ ਗੱਡੀ ਜਦੋਂ ਆਈ ਆ, ਕੰਟਰੋਵਰਸੀਆਂ ਹੋਈਆਂ ਨੇ, ਸਾਨੂੰ ਪਤਾ।
ਹੂੰ ਹੂੰ।
ਤੇ ਇਹਦੀ ਕਿਹੜਾ ਘੱਟ ਹੋਈ ਆ?
ਜੀ।
Harbhajan Singh ਨੇ ਇੱਕ ਵਾਰੀ, ਤੁਹਾਨੂੰ ਪਤਾ, ਸ਼ਰਾਬ ਦੀ ਐਡ ਕਰਤੀ ਸੀ,
ਜੀ।
ਸ਼ਰਾਬ ਦੀ ਐਡ ਕਰਤੀ ਤੇ ਉਦੋਂ ਫਸ ਗਿਆ ਕਸੂਤਾ।
ਹੂੰ।
ਆ ਪਿੱਛੇ ਜੇ ਇਹਨੇ ਇੱਕ ਹੋਰ 84 ਤੇ ਪਾਤੀ ਪਹਿਲਾਂ ਤਾਂ ਪੋਸਟ, ਮੁੜ ਕੇ ਭੱਜਣਾ ਪਿਆ। ਭੱਜਦਾ ਬਹੁਤ ਜਲਦੀ ਹੈ, ਡਰ ਜਾਂਦਾ ਹੈ। ਜਲਦੀ ਹਾਂਜੀ ਹਾਂਜੀ।
ਜਲਦੀ ਮਾਫੀ, ਹੁਣ ਪਤਾ ਲੱਗ ਜਾਂਦਾ ਨਾ ਵੀ ਜਿਹੜੀ ਚੀਜ਼ ਫੜੀ ਗਈ ਹੈ ਤੇ ਫਿਰ ਔਖਾ ਕੰਮ।
ਸੋ ਗੱਲ ਇਹ ਆ ਕਿ ਬਈ ਇਹ ਔਖਾ ਹੀ ਆ ਤੇ ਥੋੜਾ ਜਿਹਾ ਸੋਚ ਕੇ ਸਮਝ ਕੇ ਚੱਲਿਆ ਜਾਵੇ ਤੇ ਠੀਕ ਆ। ਚਲੋ, ਗਲਤੀ ਇਸ ਉਮਰ 'ਚ ਵੀ ਆ ਕੇ ਜੇ ਹੁਣ ਲਾਸਟ ਇਹਨਾਂ ਦੀ ਗਲਤੀ ਹੋਵੇ ਤਾਂ ਫਿਰ ਬਿਹਤਰ ਆ, ਚੰਗੀ ਗੱਲ ਹੈ।
ਚੰਗੀ ਗੱਲ, ਚੰਗੀ ਗੱਲ।
ਮੈਂ ਇਹੀ ਕਹੂੰਗਾ ਕਿ ਜੇ ਹੁਣ ਲਾਸਟ ਬਣ ਜਾਵੇ ਤੇ ਜੇ ਫਿਰ ਇਹੋ ਜਿਹੀਆਂ ਗੱਲਾਂ ਕਰੋਗੇ ਮੈਚੁਰ ਉਮਰ 'ਚ ਆ ਕੇ, ਤੇ ਮੈਨੂੰ ਲੱਗਦਾ ਠੀਕ ਨਹੀਂ।
ਜੀ। ਉਹ ਇਹੋ ਜਿਹੀ ਪੰਜਾਬੀ 'ਚ ਇੱਕ ਕਹਾਵਤ ਹੈ, ਪਤਾ ਨਹੀਂ ਮੈਨੂੰ ਕਹਿਣੀ ਚਾਹੀਦੀ ਕਿ ਨਹੀਂ ਕਹਿਣੀ, ਉਹ ਜਿਹੜੇ ਜਿਹਨੂੰ ਰੱਸਾ ਚੱਬਣ ਦੀ ਜਿਹਨੂੰ ਆਦਤ ਪੈ ਜੇ ਨਾ, ਫਿਰ ਉਹ ਹਟਦਾ ਨਹੀਂ।
ਕਹਿ ਲਓ ਤੁਸੀਂ, ਕਹਿਣ ਨੂੰ ਕੀ ਆ। ਨਹੀਂ, ਮੈਂ ਇਸ ਗੱਲ ਦੇ ਨਾਲ ਥੋੜਾ ਜਿਹਾ ਡਿਫਰ ਕਰਦਾ ਕਿ ਨਹੀਂ, ਬੰਦਾ ਆਪਣੇ ਆਪ ਤੇ ਜੇ ਕੰਮ ਕਰਦਾ ਤਾਂ ਦੇਖੋ ਗਲਤੀਆਂ ਤਾਂ ਹੁੰਦੀਆਂ ਨੇ।
ਇੱਕ ਵਾਰੀ ਸਿੱਖ ਜਾਂਦਾ ਬੰਦਾ, ਦੋ ਵਾਰੀ ਸਿੱਖ ਜਾਂਦਾ। ਜੀ।
ਕਈ ਗਲਤੀਆਂ ਆਪਣੀਆਂ ਐਸੀਆਂ ਹੁੰਦੀਆਂ ਕਿ ਜੋ ਲੋਕ ਨਹੀਂ ਦੇਖਦੇ, ਉਹ ਆਪਣੇ ਤੱਕ ਹੀ ਰਹਿ ਜਾਂਦੀ।
ਹੂੰ। ਬਿਲਕੁਲ।
ਆਪਾਂ ਨੂੰ ਪਤਾ ਹੁੰਦਾ ਕਿ ਅਸੀਂ ਇੱਥੇ ਗਲਤੀ ਕੀਤੀ ਆ, ਜੇ ਅਸੀਂ ਉਸ ਗਲਤੀ ਤੇ ਵਰਕਆਊਟ ਕਰ ਲਈਏ।
ਜੀ ਜੀ। ਹੂੰ।
ਕੁਝ ਲੋਕ ਕਹਿੰਦੇ ਰੈਗਰੈਟ ਨਹੀਂ ਕਰਨਾ ਚਾਹੀਦਾ, ਮੈਂ ਇਹਦੇ ਤੇ ਕਿਤੇ ਖੁੱਲ੍ਹ ਕੇ ਬੋਲਾਂਗਾ ਤੇ ਮੈਂ ਕਹਿੰਦਾ ਕਿ ਨਹੀਂ, ਰੈਗਰੈਟ ਵੀ ਕਰ ਲਓ, ਖੁਦ ਨਾਲ ਹੀ ਕਰ ਲਓ, ਭਾਵੇਂ ਸੈਲਫ ਰੈਗਰੈਟ ਕਰ ਲਓ, ਪਰ ਉਹਦੇ ਤੇ ਵਰਕਆਊਟ ਕਰੋ ਕਿ ਯਾਰ ਹਾਂ ਠੀਕ ਆ, ਗਲਤੀ ਮੇਰੀ ਕਿਸੇ ਨੇ ਫੜੀ ਨਹੀਂ ਹੈ ਜਾਂ ਕਿਸੇ ਨੇ ਕੋਈ ਜਨਤਕ ਤੌਰ ਤੇ ਇਹਦਾ ਨੋਟਿਸ ਨਹੀਂ ਲਿਆ, ਪਰ ਮੇਰੀ ਨਜ਼ਰ 'ਚ ਉਹ ਗਲਤੀ ਹੈ ਤਾਂ ਉਹਦੇ ਤੇ ਕੰਮ ਕਰੋ ਯਾਰ।
ਜੀ। ਜੀ। ਹੂੰ। ਜੀ ਜੀ। ਹੂੰ।
ਗਲਤੀਆਂ ਹੋਣਗੀਆਂ ਜ਼ਿੰਦਗੀ 'ਚ, ਇਹ ਨਹੀਂ ਹੈਗਾ।
ਜੀ।
ਤਾਂ ਇੱਕ ਮੌਕੇ ਤੇ ਆ ਕੇ ਆਪਾਂ ਫਿਰ ਉਹਨਾਂ ਗਲਤੀਆਂ ਤੋਂ ਜਦੋਂ ਸਿੱਖਦੇ ਹਾਂ ਤਾਂ ਰਿਪੀਟ ਨਹੀਂ ਹੁੰਦੀਆਂ, ਕਿਉਂਕਿ ਇਹ ਗਲਤੀਆਂ ਰਿਪੀਟ ਨੇ।
ਹੂੰ। ਜੀ।
ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇੱਥੇ ਹਰਕਤ ਕਰ ਦੇਣੀ, ਉੱਥੇ ਹਰਕਤ ਕਰ ਦੇਣੀ, ਇਹ ਠੀਕ ਨਹੀਂ ਹੈ।
ਜੇ ਪਹਿਲਾਂ ਜਿਹੜਾ ਤੁਸੀਂ ਉਹ ਸ਼ਬਦ ਬੋਲਿਆ ਜੀ, ਆਪਾਂ ਤਾਂ ਬੋਲਣਾ ਵੀ ਔਖਾ ਲੱਗਦਾ, ਉਹ ਥੋੜੇ ਟਾਈਮ ਪਹਿਲਾਂ ਦੀ ਗੱਲ ਹੀ ਆ, ਉਹ ਕਿਹੜਾ ਬਾਹਲੀ ਲੰਮੀ ਚੌੜੀ ਗੱਲ ਹੈ।
ਆ ਥੋੜੇ ਦਿਨ ਪਹਿਲਾਂ ਬੋਲਿਆ, ਮੈਂ ਇਸ ਕਰਕੇ ਬੋਲਿਆ ਕਿਉਂਕਿ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੈ ਕਿ ਕਿਸ ਤਰ੍ਹਾਂ ਦੀ ਇਹ ਭੱਦੀ ਸ਼ਬਦਾਵਲੀ ਇਸਤੇਮਾਲ ਕਰਦੇ।
ਹਾਂ। ਹੂੰ। ਜੀ ਜੀ ਜੀ। ਹਾਂ, ਇਹ ਕਿੱਥੋਂ ਤੱਕ।
ਮੈਂ ਦੋ ਵਾਰੀ ਅੱਗੇ ਉਹ ਸ਼ਬਦ ਨਹੀਂ ਸੀ ਬੋਲਿਆ, ਔਨ ਏਅਰ ਨਹੀਂ ਬੋਲਿਆ, ਅੱਜ ਬੋਲ ਕੇ ਦੱਸਿਆ ਕਿ ਯਾਰ ਤੁਸੀਂ ਕਿਸ ਤਰ੍ਹਾਂ ਦੀਆਂ ਬਚਕਾਨਾ ਹਰਕਤਾਂ ਕਰਦੇ ਜੇ।
ਜੀ ਜੀ ਜੀ। ਬਿਲਕੁਲ। ਜੀ। ਹੂੰ ਹੂੰ ਹੂੰ।